ਬਠਿੰਡਾ ਦੀ ਕਚਹਿਰੀ ਦੇ ਅੰਦਰ ਵਕੀਲਾਂ ਦੇ ਚੈਂਬਰਾਂ ਦੇ ਵਿੱਚੋਂ ਚੋਰੀ ਕਰਨ ਵਾਲਾ ਚੋਰ ਚੜ੍ਹ ਗਿਆ ਅੱਜ ਵਕੀਲਾਂ ਦੇ ਹੱਥ ਅਤੇ ਪਹਿਲਾਂ ਕੀਤੀ ਛਿੱਤਰ ਪਰੇਡ ਤੇ ਉਸ ਤੋਂ ਬਾਅਦ ਕੀਤਾ ਪੁਲਿਸ ਦੇ ਹਵਾਲੇ। ਮਾਮਲਾ ਮੰਗਲਵਾਰ ਨੂੰ 10:30 ਵਜੇ ਦੇ ਲਗਭਗ ਦਾ। ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਕੱਤਰ ਗੁਰਿੰਦਰ ਸਿੰਘ ਸਿੱਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਸ਼ਨੀਵਾਰ ਨੂੰ ਇੱਕ ਵਕੀਲ ਦੇ ਚੈਂਬਰ ਦੇ ਵਿੱਚੋਂ ਚੋਰੀ ਕੀਤੀ ਗਈ ਤੇ ਉਸ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਉਹਨਾਂ ਵੱਲੋਂ ਵਕੀਲਾਂ ਦੇ ਗਰੁੱਪ ਦੇ ਵਿੱਚ ਪਾ ਦਿੱਤੀ ਗਈ ਸੀ। ਤਾਂ ਅੱਜ ਉਹੀ ਵਿਅਕਤੀ ਦੁਬਾਰਾ ਤੋਂ ਉਸੇ ਚੈਂਬਰ ਦੇ ਨੇੜੇ ਫਿਰ ਤੋਂ ਘੁੰਮ ਰਿਹਾ ਸੀ। ਇਹ ਚੋਰੀ ਕਰਨ ਦੀ ਤਾਕ ਦੇ ਵਿੱਚ ਸੀ, ਤਾਂ ਇਹਨਾਂ ਵੱਲੋਂ ਇਸ ਨੂੰ ਫੜ ਲਿਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਇਸ ਦੀ ਜਿੱਥੇ ਛਿੱਤਰ ਪਰੇਡ ਕੀਤੀ ਗਈ ਤੇ ਫਿਰ ਥਾਣਾ ਸਿਵਲ ਲਾਈਨ ਦੇ ਹਵਾਲੇ ਇਹਨਾਂ ਵੱਲੋਂ ਕੀਤਾ ਗਿਆ। ਇਸ ਸੰਬੰਧੀ ਜਦ ਥਾਣਾ ਸਿਵਲ ਲਾਈਨ ਦੇ ਡਿਊਟੀ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਵਕੀਲਾਂ ਵੱਲੋਂ ਫੜਿਆ ਗਿਆ ਹੈ ਅਤੇ ਹੁਣ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਇਸ ਤੇ ਜੋ ਵੀ ਬਣਦੀ ਹੋਵੇਗੀ ਆਪਣਾ ਕਾਰਵਾਈ ਹੋਵੇਗੀ, ਉਹਨਾਂ ਵੱਲੋਂ ਕੀਤੀ ਜਾਵੇਗੀ। ਦੇਖ ਲਓ ਤਸਵੀਰਾਂ, ਕਾਫੀ ਸਾਰੇ ਵਕੀਲ ਨੇ ਜਿਹੜੇ ਇਹ ਵਕੀਲਾਂ ਦੇ ਇੱਕ ਚੈਂਬਰ ਦੇ ਅੰਦਰ ਚੋਰੀ ਕਰਨ ਦੇ ਵਾਲੇ ਵਿਅਕਤੀ ਨੂੰ ਫੜਨ ਤੋਂ ਬਾਅਦ ਇੱਥੇ ਆਪਣਾ ਇਕੱਠੇ ਹੋਏ ਹਨ ਤੇ ਉਸ ਤੋਂ ਬਾਅਦ ਇੱਥੇ ਪੁਲਿਸ ਆਉਂਦੀ, ਥਾਣਾ ਸਿਵਲ ਲਾਈਨ ਦੀ ਪੁਲਿਸ ਆਉਂਦੀ ਹੈ ਤੇ ਉਸ ਵੱਲੋਂ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰੀ ਇਸ ਵਿਅਕਤੀ ਨੂੰ ਪੁਲਿਸ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਪੁਲਿਸ ਵੱਲੋਂ ਅਗਲੀ ਇਸ ਵਿਅਕਤੀ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਹੁਣ ਵਕੀਲਾਂ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਉਹਨਾਂ ਵੱਲੋਂ ਮਤਾ ਪਾਇਆ ਜਾਵੇਗਾ ਤੇ ਕੋਈ ਵੀ ਵਕੀਲ ਇਸ ਦੇ ਹੱਕ ਦੇ ਵਿੱਚ ਨਹੀਂ ਖੜ੍ਹੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੋਰਟ ਕੰਪਲੈਕਸ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਆਪਣਾ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ ਤੇ ਇਸ ਤੇ ਅਗਲੀ ਇਹਨਾਂ ਵੱਲੋਂ ਆਪਣਾ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਆਸ਼ਾ।
ਕੀ ਹੋਇਆ ਅੱਜ ਇੱਥੇ?
ਇਹ ਚੋਰ ਜੀ ਇੱਥੇ ਮੈਡਮ ਦੀ ਕਿਸੇ ਦੀ ਚੋਰੀ ਕੀਤੀ ਇਹਨੇ।
ਸ਼ਨੀਵਾਰ ਨੂੰ ਚੋਰੀ?
ਹਾਂ, ਇਹਨੇ ਪੈਸੇ ਪੂਸੇ ਕੱਢੇ ਆ।
ਅੱਜ ਫੇਰ ਆ ਗਿਆ ਜੀ।
ਹਾਂ, ਅੱਜ ਫੇਰ ਆਇਆ। ਅਸੀਂ ਸਫਾਈ ਕਰਦੇ ਹਾਂ ਇੱਥੇ, ਸਾਡਾ ਨਾਮ ਬਦਨਾਮ ਹੁੰਦਾ ਹੈ ਜੀ। ਹਾਂ, ਅਸੀਂ ਸਫਾਈ ਵਾਲੇ ਬੰਦੇ ਆ।
ਕੀ ਮੰਗ ਕਰਦੇ ਹੋ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਇਹਨੂੰ ਇਹਨੂੰ ਸਜ਼ਾ ਦਿਓ।
ਇਹਨੂੰ ਸਜ਼ਾ ਮਿਲਣੀ ਚਾਹੀਦੀ।
ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਸਿੰਘ ਸਿੱਧੂ, ਸੈਕਟਰੀ ਬਾਰ ਐਸੋਸੀਏਸ਼ਨ ਬਠਿੰਡਾ ਬਾਰ ਦਾ ਮੈਂ ਸੈਕਟਰੀ ਹਾਂ ਜੀ। ਇਹ ਜੀ ਅੱਜ ਇੱਕ ਚੋਰ ਫੜਿਆ ਸੀ ਰੰਗੇ ਹੱਥੀਂ। ਇਹ ਪਿਛਲੇ ਸੈਚਰਡੇ ਨੂੰ 3:20 ਤੇ ਇਹ ਸਾਡੇ ਹਰਰਾਜ ਸਿੰਘ ਚੰਨੂ ਜੀ ਨੇ ਸਾਡੇ ਸਾਬਕਾ, ਸਾਬਕਾ ਨਹੀਂ, ਸੌਰੀ, ਪ੍ਰਧਾਨ ਦੀ ਇਲੈਕਸ਼ਨ ਲੜੀ ਆ ਉਹਨਾਂ ਨੇ। ਉਹਨਾਂ ਦੇ ਚੈਂਬਰ 'ਚ ਕੋਈ ਵੀ ਹੈ ਨਹੀਂ ਸੀ, ਉਹਨਾਂ ਦੇ ਜੂਨੀਅਰ ਦਾ ਪਰਸ ਪਿਆ ਸੀ ਮੈਡਮ ਦਾ। ਉਸ 'ਚੋਂ ਇਹ ਬੰਦਾ 5000 ਰੁਪਇਆ ਕੱਢ ਕੇ, ਆਹੀ ਕੱਪੜੇ ਪਾਏ ਸੀ ਤੇ ਫਰਾਰ ਹੋ ਗਿਆ। ਕੱਲ ਜਦੋਂ ਅਸੀਂ ਸੀਸੀਟੀਵੀ ਵੇਖੀ, ਸੀਸੀਟੀਵੀ 'ਚ ਇਹਦੇ ਆਹੀ ਕੱਪੜੇ ਪਾਏ ਸੀ, ਸਾਫ਼ ਜਾਂਦਾ ਨਜ਼ਰ ਆਉਂਦਾ। 3 ਮਿੰਟ ਇਹਨੇ ਘੱਟੋ ਘੱਟ ਉੱਥੇ ਚੈਂਬਰ 'ਚ ਲਾਏ, ਚੈਂਬਰ ਖਾਲੀ ਸੀ, ਖੁੱਲਾ ਪਿਆ ਸੀ, ਉਸ 'ਚੋਂ ਇਹ ਪੈਸੇ ਲੈ ਕੇ ਚਲਾ ਗਿਆ। ਅੱਜ ਜਦੋਂ ਇਹ ਸਵੇਰੇ ਫੇਰ ਦੁਬਾਰ ਤੋਂ ਵਾਰਦਾਤ ਕਰਨ ਆਇਆ ਤਾਂ ਉਹ ਕੱਪੜਿਆਂ ਤੋਂ ਤੇ ਸੀਸੀਟੀਵੀ ਫੁਟੇਜ ਅਸੀਂ ਆਪਦੇ ਗਰੁੱਪ 'ਚ ਪਾ ਦਿੱਤੀ ਸੀ ਵਕੀਲਾਂ ਦੇ, ਉਹ ਤੋਂ ਇਹ ਸਿਆਣ 'ਚ ਆ ਗਿਆ ਤੇ ਉਹਨਾਂ ਨੇ ਪਕੜ ਲਿਆ। ਹੁਣ ਐਸਐਚਓ ਸਾਹਿਬ ਨੂੰ ਫੋਨ ਕੀਤਾ ਸਿਵਲ ਲਾਈਨ ਥਾਣੇ ਤੇ ਪੁਲਿਸ ਆ ਰਹੀ ਹੈ ਤੇ ਅਸੀਂ ਇਹ ਪੂਰਾ ਜ਼ੋਰ ਲਾਵਾਂਗੇ ਵੀ ਇਹਨੂੰ ਕੋਈ ਵਕੀਲ ਸਾਡੀ ਇੱਥੋਂ ਕੋਈ ਇਹਨਾਂ ਦੇ ਹੱਕ 'ਚ ਪੇਸ਼ ਨਾ ਹੋਵੇ।
ਤੁਹਾਡੇ ਵੱਲੋਂ ਮਤਾ ਪਾਇਆ ਜਾਊ?
ਸਾਡੇ ਵੱਲੋਂ ਮਤਾ ਪਾਇਆ ਜਾਊ ਵੀ ਇਹਦੇ ਖਿਲਾਫ ਕੋਈ ਇਹ ਵਕੀਲਾਂ ਦੇ ਆ ਕੇ, ਪਹਿਲਾਂ ਵੀ ਡੀਐਸਐਲ ਤੋਂ ਇਹਨੂੰ ਚੋਰੀ ਦੇ ਤੇ ਪਰਚੇ ਨੇ ਤੇ ਵਕੀਲ ਮਿਲਿਆ ਹੋਇਆ ਏਡੀਆਰ ਸੈਂਟਰ ਤੋਂ, ਡੀਐਲਐਸ ਫ੍ਰੀ ਦਾ ਵਕੀਲ ਮਿਲਿਆ ਹੋਇਆ। ਅਸੀਂ ਉਹਨਾਂ ਨੂੰ ਵੀ ਐਪਲੀਕੇਸ਼ਨ ਦੇਵਾਂਗੇ ਵੀ ਇਹਦੇ ਖਿਲਾਫ, ਇਹਦੇ ਹੱਕ 'ਚ ਕੋਈ ਵਕੀਲ ਸਾਹਿਬ ਨਾ ਪੇਸ਼ ਹੋਣ। Thank you.
ਤੁਹਾਡਾ ਕਿਹੜਾ ਥਾਣਾ ਹੈ?
ਤੇ ਐਸਆਈ ਗੁਰਸਾਹਿਬ ਸਿੰਘ, ਥਾਣਾ ਸਿਵਲ ਲਾਈਨ ਡਿਊਟੀ ਅਫਸਰ ਜੀ।
ਕੀ ਮਾਮਲਾ ਕੀ ਹੋਇਆ?
ਇੱਥੇ ਕੋਈ ਸ਼ੱਕੀ ਹਾਲਤ ਦੇ ਵਿੱਚ ਫੜਿਆ ਵਕੀਲਾਂ ਨੇ ਚੈਂਬਰ ਦੇ ਵਿੱਚ, ਕਹਿੰਦੇ ਵੀ ਕੋਈ ਚੋਰੀ ਵਗੈਰਾ ਕਰਦਾ ਸੀ ਤੇ ਵੈਰੀਫਾਈ ਕਰਦੇ ਆ। ਵੈਰੀਫਾਈ ਕਰਕੇ ਜੋ ਸਟੇਟਮੈਂਟ ਲਿਖਾਉਣਗੇ, ਬਣਦੀ ਕਾਰਵਾਈ ਕਰਾਂਗੇ।